ਦੁਤੀਏ ਮਤਾ ਤੋਂ ਮਾਨੁਖ ਬਚਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ। ਮਹਾਰਾਜ ਜੀ ਉਹ ਫੌਜਾਂ ਲੈ ਕੇ ਆ ਰਿਹਾ ਹਮਲਾ ਕਰਨ ਵਾਸਤੇ, ਆਪਾਂ ਵੀ ਤਿਆਰੀ ਕਰੀਏ। ਉਸ ਵੇਲੇ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਣਾ ਹੈ, ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਤੇ ਆਇਆ। ਉਹ ਕਹਿੰਦੇ ਨਾ ਬੰਦੇ ਭੇਜਣੇ ਨਾ ਕੁਝ ਕਰਨਾ, ਕੋਈ ਗੱਲ ਨਹੀਂ, ਬੈਠੇ ਰਹੋ। ਤੇ ਹੋਇਆ ਏਦਾਂ ਹੀ, ਉਹ ਆਉਂਦਿਆਂ ਆਉਂਦਿਆਂ ਰਸਤੇ 'ਚ ਭੱਠਾ ਪੈਂਦਾ ਸੀ, ਇਤਿਹਾਸ ਏਦਾਂ ਹੀ ਲਿਖਿਆ, ਰਸਤੇ ਵਿੱਚ ਭੱਠਾ ਸੀ ਤੇ ਭੱਠੇ ਦੇ ਨੇੜੇ ਘੋੜਾ ਆਇਆ, ਘੋੜਾ ਡਰ ਗਿਆ, ਸੁਲਹੀ ਖਾਂ ਦੇ ਸਮੇਤ ਘੋੜੇ ਨੇ ਭੱਠੇ 'ਚ ਛਾਲ ਮਾਰਤੀ ਤੇ ਸਮੇਤ ਘੋੜੇ ਦੇ ਸੁਲਹੀ ਖਾਂ ਸੜ ਗਿਆ। ਫੌਜਾਂ ਨੇ ਕਿੱਥੇ ਹਮਲਾ ਕਰਨਾ ਸੀ? ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਤੱਤੀ ਵਾ ਨਾ ਲੱਗੀ। ਫਿਰ ਸੁਲਹੀ ਖਾਂ ਚੜ੍ਹ ਕੇ ਆਇਆ, ਇਹਨੂੰ ਵੀ ਸੂਲ ਉੱਠਿਆ, ਇਹਦੀ ਵੀ ਮੌਤ ਹੋ ਗਈ। ਫਿਰ ਉਸ ਤੋਂ ਬਾਅਦ ਇਹਨੇ ਬਾਬੇ ਪ੍ਰਿਥੀ ਚੰਦ ਨੇ ਇੱਕ ਹਰਮੰਦਰ ਸਾਹਿਬ ਤਿਆਰ ਕਰਵਾਇਆ, ਬਿਲਕੁਲ ਹੂਬਹੂ ਨਕਲ ਇੱਕ ਗ੍ਰੰਥ ਤਿਆਰ ਕਰਾਇਆ, ਕਿਉਂਕਿ ਵਿਰੋਧ ਤਾਂ ਕਰਦਾ ਨਾ, ਜਦੋਂ ਬੰਦਾ ਵਿਰੋਧੀ ਹੋ ਜਾਏ ਫਿਰ ਮੈਂ ਕਹਿੰਦਾ ਵੀ ਕਿਹੜੀ ਚਾਲ ਹੈ ਉਹ ਚੱਲਦਾ ਹੈ। ਗੁਰੂ ਅਰਜਨ ਪਾਤਸ਼ਾਹ ਦੇ ਘਰ ਸਪੁੱਤਰ ਪੈਦਾ ਹੋਇਆ, ਉਹ ਗੁਰੂ ਹਰਗੋਬਿੰਦ ਸਾਹਿਬ ਨੂੰ ਮਾਰਨਾ ਚਾਹੁੰਦਾ, ਉਦੋਂ ਵੀ ਫਿਰ ਮਹਾਰਾਜ ਤੇ ਬੜੇ ਹਮਲੇ ਕਰਦਾ। ਕਦੇ ਦਾਈ ਨੂੰ ਕਹਿੰਦਾ ਤੂੰ ਜ਼ਹਿਰ ਦੇ ਦੇ, ਕਦੇ ਖੜਾਵੇ ਨੂੰ ਕਹਿੰਦਾ ਹੈ ਤੂੰ ਜ਼ਹਿਰ ਦੇ ਦੇ ਇਹਨਾਂ ਨੂੰ, ਕਦੇ ਕਹਿੰਦਾ ਹੈ ਸਪੇਰੇ ਨੂੰ ਆਖਿਆ ਸੱਪ ਛੱਡ ਦੇ, ਉਹਨੇ ਸੱਪ ਵੀ ਛੱਡਿਆ। ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਛੇਹਰਟਾ ਸਾਹਿਬ ਉੱਥੇ ਚਲੇ ਗਏ, ਉਹਨਾਂ ਨੂੰ ਤੱਤੀ ਵਾ ਨਾ ਲੱਗੀ, ਕੁਛ ਨਾ ਹੋਇਆ। ਸਮਾਂ ਇਦਾਂ ਹੀ ਹੁੰਦਾ ਭਾਈ, ਆਪ ਤੁਸੀਂ ਠੀਕ ਹੈ ਨਾ, ਫਿਰ ਕੁਛ ਵੀ ਕੋਈ ਕੁਛ ਵੀ ਵਿਗਾੜ ਨਹੀਂ ਸਕਦਾ ਸਾਡਾ, ਕੋਈ ਕੁਛ ਨਹੀਂ ਕਰ ਸਕਦਾ। ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਪ੍ਰਿਥੀ ਚੰਦ ਵਿਰੋਧੀ ਬਣ ਗਿਆ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਕੱਟੜ ਵਿਰੋਧੀ।
ਅੱਗੇ ਆ ਜਾਓ ਅੱਗੇ।
ਉਸ ਤੋਂ ਬਾਅਦ ਸ਼ੇਖ ਅਹਿਮਦ ਸਰਹੰਦੀ ਸਰਹੰਦ ਦੇ ਰਹਿਣ ਵਾਲਾ ਸੀ, ਇਹਨੇ ਧੱਕੇ ਨਾਲ ਲੋਕਾਂ ਨੂੰ ਮੁਸਲਮਾਨ ਬਣਾਉਣਾ ਸ਼ੁਰੂ ਕੀਤਾ, ਧੱਕੇ ਨਾਲ ਮੁਸਲਮਾਨ ਬਣਾਏ, ਬਹੁਤ ਧੱਕੇ ਨਾਲ। ਕੁਝ ਲੋਕ ਕਬਰਾਂ ਨੂੰ ਪੂਜਣ ਲੱਗ ਪਏ, ਮੜੀਆਂ ਨੂੰ ਪੂਜਣ ਲੱਗ ਪਏ, ਲੋਕ ਇੱਧਰ ਤੁਰ ਪਏ। ਉਸ ਤੋਂ ਬਾਅਦ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸਿੱਖ ਬਣਿਆ ਸੀ ਭਾਈ ਮੰਝ, ਦੁਆਬੇ ਦੇ ਰਹਿਣ ਵਾਲਾ ਸੀ। ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸਿੱਖ ਬਣ ਗਿਆ ਤੇ ਮੜੀਆਂ ਕਬਰਾਂ ਦਾ ਵੱਡਾ ਪ੍ਰਚਾਰਕ ਸੀ, ਪ੍ਰਚਾਰ ਕਰਨ, ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਦੇ ਆਂ, ਐਵੇਂ ਉਹ ਕਬਰਾਂ ਦਾ ਪ੍ਰਚਾਰ ਕਰਨ ਵਾਲਾ ਸੀ ਉਹ। ਤੇ ਉਹ ਮਹਾਰਾਜ ਦਾ ਸਿੱਖ ਬਣ ਗਿਆ ਗੁਰੂ ਸਾਹਿਬ ਦੀ ਸੰਗਤ ਕਰਕੇ। ਇਹ ਦੁਆਬੇ ਦੇ ਰਹਿਣ ਵਾਲਾ, ਇੱਧਰ ਮਾਲਵੇ ਦੇ ਰਹਿਣ ਵਾਲਾ, ਫੱਫੜੇ ਭਾਈ ਕਹਿੰਦੇ ਰਹਿਣ ਵਾਲਾ ਸੀ ਭਾਈ ਬਹਿਲੋ, ਇਹ ਵੀ ਗੁਰੂ ਸਾਹਿਬ ਦਾ ਸਿੱਖ ਬਣ ਗਿਆ। ਇਧਰੋਂ ਮਾਝੇ ਦੇ ਰਹਿਣ ਵਾਲਾ ਸੀ ਭਾਈ ਲੰਗਾਹ, ਇਹ ਵੀ ਗੁਰੂ ਸਾਹਿਬ ਦਾ ਸਿੱਖ ਬਣ ਗਿਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਪ੍ਰਚਾਰ ਤੋਂ ਲੋਕ ਇੰਨਾ ਪ੍ਰਭਾਵਿਤ ਹੋ ਰਹੇ ਹੈ, ਮੜੀਆਂ ਨੂੰ ਪੂਜਣਾ ਛੱਡ ਗਏ, ਕਬਰਾਂ ਨੂੰ ਪੂਜਣਾ ਛੱਡ ਗਏ। ਮੁਸਲਮਾਨ ਜਿਹੜੇ ਧੱਕੇ ਨਾਲ, ਹੁਣ ਜਿਹੜਾ ਬੰਦਾ ਮੁਸਲਮਾਨ ਹੈ ਤੇ ਮੁਸਲਮਾਨ ਬਣ ਕੇ ਰਵੇ, ਪਰ ਜਿਹੜਾ ਧੱਕੇ ਨਾਲ ਬਣ ਗਿਆ, ਉਹਨਾਂ ਨੇ ਆਪਣਾ ਮੁਸਲਮਾਨ ਧਰਮ ਉਹ ਛੱਡਿਆ ਤੇ ਗੁਰੂ ਸਾਹਿਬ ਦੇ ਸਿੱਖ ਬਣ ਗਏ। ਇਹ ਸ਼ੇਖ ਅਹਿਮਦ ਸਰਹੰਦੀ ਸਰਹੰਦ ਦੇ ਰਹਿਣ ਵਾਲਾ ਜਹਾਂਗੀਰ ਬਾਦਸ਼ਾਹ ਕੋਲ ਗਿਆ, ਜਾ ਕੇ ਕਹਿੰਦਾ, ਉਹ ਬਾਦਸ਼ਾਹ, ਤੂੰ ਕਹਿੰਦਾ ਸੀ ਇਸਲਾਮ ਹੀ ਇਸਲਾਮ ਹੋਣਾ, ਮੈਨੂੰ ਲੱਗਦਾ ਇੱਥੇ ਸਿੱਖੀ ਸਿੱਖੀ ਗੂੰਜਣ ਲੱਗ ਜਾਣੀ ਹੈ, ਜਿਸ ਹਿਸਾਬ ਨਾਲ ਗੁਰੂ ਅਰਜਨ ਪਾਤਸ਼ਾਹ ਪ੍ਰਚਾਰ ਕਰ ਰਹੇ ਆ। ਆਖਿਆ, ਜਾ ਗੁਰੂ ਅਰਜਨ ਪਾਤਸ਼ਾਹ ਨੂੰ ਕੋਈ ਨਾ ਕੋਈ ਠੱਲ ਪਾ। ਇਹ ਦੂਜਾ ਵਿਰੋਧੀ ਹੈ ਮਹਾਰਾਜ ਦਾ। ਤੀਸਰਾ ਵਿਰੋਧੀ ਬਣਿਆ ਚੰਦੂ। ਇਹ ਲੜਕੀ ਦਾ ਮਹਾਰਾਜ ਨੇ ਰਿਸ਼ਤਾ ਮੋੜਤਾ ਸੀ। ਉਹਦਾ ਕਾਰਨ ਇਹ ਸੀ, ਇਹਨੇ ਹੰਕਾਰ ਦੇ ਬੋਲ ਬੋਲੇ ਸੀ, ਆਪਣੇ ਆਪ ਨੂੰ ਕਹਿੰਦਾ ਸੀ ਮੈਂ ਚਬਾਰਾ ਤੇ ਗੁਰੂ ਘਰ ਨੂੰ ਮੋਰੀ ਕਹਿੰਦਾ ਸੀ। ਇਹ ਓਏ ਤੁਸੀਂ ਚਬਾਰੇ ਦੀ ਇੱਟ ਮੋਰੀ ਨੂੰ ਲਾ ਆਏ ਹੋ। ਮਹਾਰਾਜ ਨੇ ਤੇ ਰਿਸ਼ਤਾ ਪੱਕਾ ਕਰਤਾ ਸੀ, ਮੋੜਨ ਵਾਸਤੇ ਥੋੜਾ ਰਿਸ਼ਤਾ ਪੱਕਾ ਕੀਤਾ ਸੀ। ਸਿਰਫ ਉਹਦੇ ਹੰਕਾਰ ਕਰਕੇ ਸਿੱਖਾਂ ਨੇ ਆਖਿਆ, ਮਹਾਰਾਜ ਜਿਹੜਾ ਅੱਜ ਹੰਕਾਰ ਦੀਆਂ ਗੱਲਾਂ ਕਰਦਾ, ਕੱਲ ਕੀ ਕਰੂ ਉਹ, ਕੱਲ ਇਹਨੇ ਕੀ ਕੀ ਬੋਲਣਾ। ਇਸ ਕਰਕੇ ਆਪਾਂ ਨੂੰ ਚਾਹੀਦਾ ਆਪਾਂ ਇਹਦਾ ਰਿਸ਼ਤਾ ਮੋੜ ਦਈਏ। ਮਹਾਰਾਜ ਨੇ ਰਿਸ਼ਤਾ ਮੋੜਤਾ। ਹੁਣ ਚੰਦੂ ਚਾਹੁੰਦਾ ਸੀ ਵੀ ਰਿਸ਼ਤਾ ਮੈਂ ਮੋੜਦਾ, ਮੇਰੀ ਉੱਚੀ ਸ਼ਾਨ ਹੋਣੀ ਸੀ, ਇਹ ਤੇ ਕਮਾਲ ਹੋ ਗਈ, ਇਹ ਤੇ ਮੇਰੀ ਬੇਇੱਜ਼ਤੀ ਵਾਲੀ ਗੱਲ ਹੋ ਗਈ ਵੀ ਗੁਰੂ ਅਰਜਨ ਪਾਤਸ਼ਾਹ ਨੇ ਮੇਰੀ ਬੇਟੀ ਦਾ ਰਿਸ਼ਤਾ ਮੋੜਤਾ, ਧੀ ਦਾ ਰਿਸ਼ਤਾ ਮੋੜਤਾ। ਇਸ ਗੱਲੋਂ ਇਹ ਬਹੁਤ ਖਫਾ ਹੋਇਆ, ਬਹੁਤ ਦੁਖੀ ਹੋਇਆ। ਫਿਰ ਇਹ ਮਹਾਰਾਜ ਦਾ ਇਹ ਵੀ ਵਿਰੋਧੀ ਬਣ ਗਿਆ। ਇਹ ਤੀਸਰਾ ਵਿਰੋਧੀ ਹੈ। ਚੌਥਾ ਵਿਰੋਧੀ ਹੈ ਬੀਰਬਲ। ਇਹ ਜਿਸ ਵੇਲੇ ਕਾਬਲ ਕੰਧਾਰ ਜਾ ਰਿਹਾ ਸੀ ਤੇ ਕਾਬਲ ਕੰਧਾਰ ਜਾਂਦਿਆਂ ਇਹਨੇ ਗੁਰੂ ਅਰਜਨ ਪਾਤਸ਼ਾਹ ਨੂੰ ਧਮਕਾਇਆ, ਕਹਿੰਦੇ ਮੇਰੇ ਆਉਂਦੇ ਤੱਕ ਬੀਰਬਲ, ਜਿਹੜਾ ਆਪਾਂ ਆਹ ਜਿਹਦੀਆਂ ਕਹਾਣੀਆਂ ਸਾਖੀਆਂ ਸੁਣਦੇ, ਇਹ ਬੀਰਬਲ ਮਹੇਸ਼ ਇਹਦਾ ਨਾਮ ਪੂਰਾ, ਤੇ ਇਹ ਅਕਬਰ ਬਾਦਸ਼ਾਹ ਦਾ ਸਲਾਹਕਾਰ ਸੀ। ਅਕਬਰ ਬਾਦਸ਼ਾਹ ਚੜ੍ਹਾਈ ਕਰ ਗਿਆ, ਉਹਦੀ ਮੌਤ ਹੋ ਗਈ। ਫਿਰ ਉਸ ਤੋਂ ਬਾਅਦ ਇਹ ਜਹਾਂਗੀਰ ਨਾਲ ਰਲ ਗਿਆ ਜਾ ਕੇ। ਇਹ ਵੀ ਸਿੱਖੀ ਦਾ ਵਿਰੋਧੀ ਸੀ। ਤੇ ਬੀਰਬਲ ਨੇ ਜਾ ਕੇ ਗੁਰੂ ਅਰਜਨ ਪਾਤਸ਼ਾਹ ਨੂੰ ਆਖਿਆ, ਜਾਂ ਤਾਂ ਤੁਹਾਡੀ ਆਹ ਜਿਹੜਾ ਤੁਸੀਂ ਤਾਮਝਾਮ ਇੱਥੇ ਬਣਾਈ ਬੈਠੇ ਹੋ ਇਹ ਬੰਦ ਹੋਣਾ ਚਾਹੀਦਾ, ਨਹੀਂ ਤੇ ਫਿਰ ਮੈਂ ਕਾਬਲ ਤੋਂ ਆਉਣਾ ਵਾਪਸ ਤੇ ਮੈਂ ਤੁਹਾਡੇ ਨਾਲ ਜੋ ਕਰਨੀ ਹੈ ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਧਮਕਾ ਕੇ ਮਹਾਰਾਜ ਨੂੰ ਗਿਆ ਤੇ ਮਹਾਰਾਜ ਗੁਰੂ ਅਰਜਨ ਪਾਤਸ਼ਾਹ ਨੇ ਆਖਿਆ ਸੀ, ਕੋਈ ਗੱਲ ਨਹੀਂ, ਜਦੋਂ ਆਏਗਾ ਉਦੋਂ ਵੇਖੀ ਜਾਏਗੀ। ਉਹ ਕੀ ਹੋਇਆ, ਇਹ ਕਾਬਲ ਗਿਆ, ਕਾਬਲੀਆਂ ਨੇ ਇਹਦਾ ਸੱਤਿਆਨਾਸ਼ ਕਰਤਾ, ਇਹਨੂੰ ਮੌਤ ਦੇ ਘਾਟ ਉਤਾਰਤਾ, ਖਤਮ ਕਰਤਾ। ਬੀਰਬਲ ਮੁੜਿਆ ਹੀ ਨਾ, ਬਹੁਤ ਭੈੜੀ ਮੌਤ ਤੇ ਮਰਿਆ। ਇਹ ਵੀ ਮਹਾਰਾਜ ਦਾ ਵਿਰੋਧੀ ਸੀ, ਇਹ ਵੀ ਮਹਾਰਾਜ ਦਾ ਵਿਰੋਧੀ ਹੈ। ਉਸ ਤੋਂ ਬਾਅਦ ਜਿਹੜਾ ਅਗਲਾ ਵਿਰੋਧੀ ਹੈ ਗੁਰੂ ਸਾਹਿਬ ਜੀ ਦਾ, ਉਹ ਜਹਾਂਗੀਰ ਬਾਦਸ਼ਾਹ ਹੈ। ਤੇ ਜਹਾਂਗੀਰ ਬਾਦਸ਼ਾਹ ਦੇ ਕੰਨ ਭਰੇ ਗਏ, ਤੇ ਬਾਦਸ਼ਾਹ ਦੇ ਅਕਸਰ ਕੰਨਾਂ ਦੇ ਕੱਚੇ ਹੁੰਦੇ ਆ। ਬਾਦਸ਼ਾਹ ਦੇ ਐਸੇ ਕੰਨ ਭਰੇ ਗਏ, ਉਹ ਇਸਲਾਮ ਧਰਮ ਦੀ ਨਿੰਦਿਆ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਬਾਦਸ਼ਾਹ ਵੇਖ ਲੈ, ਤੇਰੇ ਬਾਦਸ਼ਾਹ ਹੋਣ ਦਾ ਫਾਇਦਾ ਕੀ ਹੋਇਆ? ਤੂੰ ਤੇ ਕਹਿੰਦਾ ਸੀ ਇਸਲਾਮ ਹੀ ਇਸਲਾਮ ਹੋਏਗਾ, ਇੱਥੇ ਮੈਨੂੰ ਲੱਗਦਾ ਕਿ ਅਰਜਨ ਪਾਤਸ਼ਾਹ ਨੇ ਸਿੱਖੀ ਸਿੱਖੀ ਫੈਲਾ ਦੇਣੀ ਹੈ। ਫਿਰ ਬਾਦਸ਼ਾਹ ਜਹਾਂਗੀਰ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਆਪਣੇ ਦਰਬਾਰ 'ਚ ਬੁਲਾਇਆ ਤੇ ਇਹਨੇ ਆਖਿਆ ਵੀ ਜਿਹੜਾ ਤੁਸੀਂ ਗ੍ਰੰਥ ਲਿਖਿਆ ਤੇ ਮੈਂ ਸੁਣਿਆ ਇਹਦੇ ਵਿੱਚ ਇਸਲਾਮ ਦੀ ਤੋਹੀਨ ਕੀਤੀ ਹੈ ਤੁਸੀਂ, ਇਹਦੇ ਵਿੱਚ ਤੁਸੀਂ ਉਹਨਾਂ ਦੀ ਮਾੜੇ ਸ਼ਬਦ ਲਿਖੇ ਹੈ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਇਹ ਹੋ ਨਹੀਂ ਸਕਦਾ ਅਸੀਂ ਕਿਸੇ ਬਾਰੇ ਮਾੜੇ ਸ਼ਬਦ ਕਹੇ ਹੋਣ, ਇਹ ਨਹੀਂ ਹੋ ਸਕਦਾ। ਤੇ ਉਸ ਵੇਲੇ ਜਹਾਂਗੀਰ ਕਹਿੰਦਾ ਚਲੋ ਛੱਡੋ, ਜੇ ਮਾੜੇ ਨਹੀਂ ਲਿਖੇ ਫਿਰ ਚੰਗੇ ਲਿਖ ਦਿਓ। ਇਹ ਲਿਖ ਦਿਓ ਵੀ ਇਸਲਾਮ ਧਰਮ ਸਭ ਤੋਂ ਚੰਗਾ ਧਰਮ ਹੈ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਇੱਥੇ ਤੇ ਇੱਕੋ ਹੀ ਧਰਮ ਚੰਗਾ ਹੈ ਜਿਹਨੂੰ ਅਸੀਂ ਲਿਖਿਆ ਹੋਇਆ ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ, ਇਹ ਧਰਮ ਚੰਗਾ ਸਭ ਤੋਂ ਧਰਮ। ਫਿਰ ਕਹਿੰਦੇ ਮੁਹੰਮਦ ਸਾਹਿਬ ਦੀ ਸਿਫਤ ਲਿਖ ਦਿਓ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਇਹ ਵੀ ਨਹੀਂ ਹੋ ਸਕਦਾ। ਮਹਾਰਾਜ ਨੇ ਮਨਾ ਕਰਤਾ। ਉਸ ਤੋਂ ਬਾਅਦ ਕਹਿੰਦੇ ਫਿਰ 2 ਲੱਖ ਰੁਪਈਆ ਦਿਓ। ਮਹਾਰਾਜ ਕਹਿੰਦੇ 2 ਲੱਖ ਕਾਹਦਾ? ਕਹਿੰਦੇ ਤੁਸੀਂ ਮੇਰੇ ਬੇਟੇ ਦੀ ਮਦਦ ਕੀਤੀ ਹੈ। ਮਹਾਰਾਜ ਕਹਿੰਦੇ ਕਿਹੜੇ ਬੇਟੇ ਦੀ? ਕਹਿੰਦੇ ਖੁਸਰੋ ਦੀ। ਇਹਦਾ ਬੇਟਾ ਸੀ ਖੁਸਰੋ ਤੇ ਅਕਬਰ ਬਾਦਸ਼ਾਹ ਚਾਹੁੰਦਾ ਸੀ ਮੈਂ ਆਪਣੇ ਪੋਤਰੇ ਨੂੰ ਤਖਤ ਉੱਤੇ ਬਿਠਾਵਾਂ। ਜਹਾਂਗੀਰ ਬਾਦਸ਼ਾਹ ਬਹੁਤ ਅਯਾਸ਼, ਬੜਾ ਵਹਿਸ਼ੀ, ਹੋਰ ਤਰ੍ਹਾਂ ਦਾ ਇਨਸਾਨ ਸੀ। ਅਕਬਰ ਨਹੀਂ ਸੀ ਚਾਹੁੰਦਾ ਜਹਾਂਗੀਰ ਤਖਤ ਉੱਤੇ ਬੈਠੇ, ਤੇ ਕੰਮ ਉਲਟ ਹੋ ਗਿਆ। ਧੱਕੇ ਦੇ ਨਾਲ ਜਹਾਂਗੀਰ ਬਾਦਸ਼ਾਹ ਤਖਤ ਉੱਤੇ ਬਹਿ ਗਿਆ। ਖੁਸਰੋ ਨੂੰ ਜੇਲ੍ਹ ਵਿੱਚ ਬੰਦ ਕਰਤਾ। ਫਿਰ ਖੁਸਰੋ ਕਿਸੇ ਬਹਾਨੇ ਨਾਲ ਆਪਣੇ ਪਿਤਾ ਨੂੰ ਬੇਨਤੀ ਕਰਦਾ, ਕਹਿੰਦਾ ਪਿਤਾ ਜੀ, ਅੱਬਾ, ਮੈਂ ਦਾਦਾ ਜਾਨ ਦੀ ਕਬਰ ਤੇ ਮੱਥਾ ਟੇਕਣ ਜਾਣਾ, ਮੈਂ ਫੁੱਲ ਚੜਾਉਣ ਜਾਣਾ, ਮੈਂ ਦਰਸ਼ਨ ਕਰਨੇ ਆ ਕਬਰ ਦੇ, ਮੈਨੂੰ ਇੱਕ ਵਾਰੀ ਥੋੜੀ ਜਿਹੀ ਛੁੱਟੀ ਦੇ ਦੇ, ਖੁੱਲ੍ਹ ਦੇ ਦੇ। ਉਸ ਵੇਲੇ ਫਿਰ ਬਾਦਸ਼ਾਹ ਜਹਾਂਗੀਰ ਨੇ ਉਹਨੂੰ ਥੋੜੇ ਸਮੇਂ ਲਈ ਭਰੋਸਾ ਕੀਤਾ, ਉਹਨੂੰ ਛੱਡਤਾ। ਫਿਰ ਖੁਸਰੋ ਨੇ ਬਗਾਵਤ ਕਰਤੀ। ਬਾਹਰ ਆਉਣ ਸਾਰ ਇਹ ਲੰਘਦਾ ਹੋਇਆ ਗੁਰੂ ਦਰਬਾਰ ਵਿੱਚ ਆਇਆ, ਮਹਾਰਾਜ ਨਹੀਂ ਇਹਨੂੰ ਮਿਲੇ। ਇਹ ਫਿਰ ਉੱਥੋਂ ਲੰਘਿਆ ਤੇ ਸਿੱਖਾਂ ਨੇ ਇਹਨੂੰ ਪ੍ਰਸ਼ਾਦਾ ਪਾਣੀ ਛਕਾਇਆ। ਗੁਰੂ ਘਰ ਜਿਹੜਾ ਮਰਜ਼ੀ ਆਏ, ਅਮੀਰ ਆਵੇ, ਗਰੀਬ ਆਵੇ, ਗੁਰੂ ਘਰ ਸਭ ਲਈ ਸਾਂਝਾ ਹੁੰਦਾ। ਇਹ ਆਇਆ, ਇਹ ਜਲ ਪਾਣੀ ਛਕ ਗਿਆ, ਪ੍ਰਸ਼ਾਦਾ ਪਾਣੀ ਛਕ ਗਿਆ ਭਾਈ। ਉੱਥੇ ਜਹਾਂਗੀਰ ਬਾਦਸ਼ਾਹ ਕਹਿੰਦਾ ਤੁਸੀਂ ਮੇਰੇ ਬੇਟੇ ਦੀ ਮਦਦ ਕੀਤੀ ਹੈ, ਤੁਸੀਂ ਉਹਨੂੰ ਤਿਲਕ ਦਿੱਤਾ ਹੈ। ਮਹਾਰਾਜ ਕਹਿੰਦੇ ਏਦਾਂ ਦੀ ਕੋਈ ਗੱਲ ਨਹੀਂ, ਤੂੰ ਬਾਦਸ਼ਾਹ ਕੰਨਾਂ ਦਾ ਕੱਚਾ, ਤੂੰ ਪੜਤਾਲ ਕਰਾ ਵੀ ਉੱਥੇ ਗੱਲ ਘਟਨਾ ਅਸਲ ਵਿੱਚ ਕੀ ਵਾਪਰੀ ਹੈ। ਤੇ ਯਾਦ ਰੱਖੋ, ਬਾਦਸ਼ਾਹ ਜਹਾਂਗੀਰ ਕਹਿੰਦਾ ਨਹੀਂ ਨਹੀਂ ਨਹੀਂ, ਤੁਹਾਨੂੰ ਮੇਰੀਆਂ ਸ਼ਰਤਾਂ ਮੰਨਣੀਆਂ ਪੈਣਗੀਆਂ। ਮਹਾਰਾਜ ਕਹਿੰਦੇ ਨਾ ਤਾਂ ਅਸੀਂ ਦੇਣੀ ਹੈ ਮਾਇਆ, ਸੰਗਤ ਦੀ ਮਾਇਆ ਅਸੀਂ, ਹਾਲਾਂਕਿ ਸੰਗਤ ਨੇ ਕਿਹਾ ਵੀ ਮਹਾਰਾਜ ਦੇ ਦਿੰਦੇ ਆਪਾਂ 2 ਲੱਖ।
2 ਲੱਖ ਦੀ ਕਿਹੜੀ ਗੱਲ ਹੈ, ਆਪਾਂ ਦੇ ਦਿੰਦੇ ਆ ਮਾਇਆ, ਜਿੰਨੀ ਇਹ ਚਾਹੁੰਦੇ ਆਪਾਂ ਦੇ ਦਿੰਦੇ ਆ। ਮਹਾਰਾਜ ਕਹਿੰਦੇ ਨਹੀਂ, ਇਹ ਨਹੀਂ ਹੋ ਸਕਦਾ। ਸੋ ਇਹ ਗੁਰੂ ਸਾਹਿਬ ਨੇ ਸਾਨੂੰ ਸਿਖਾਉਣਾ ਸੀ, ਅਸਲ ਵਿੱਚ ਸਾਨੂੰ ਪੱਕਿਆ ਕਰਨਾ ਸੀ, ਸਾਡੇ ਅੰਦਰ ਉਹ ਚੜ੍ਹਦੀ ਕਲਾ ਭਰਨੀ ਸੀ। ਮਹਾਰਾਜ ਨੇ ਉਹ ਮਨਾ ਕਰ ਦਿੱਤਾ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਲਿਖਿਆ ਜੋ ਉਹ ਚਾਹੁੰਦਾ ਸੀ। ਮਹਾਰਾਜ ਕਹਿੰਦੇ ਨਹੀਂ ਨਹੀਂ, ਇਹ ਗ੍ਰੰਥ ਮੈਂ ਸਿੱਖਾਂ ਦੀ ਝੋਲੀ ਵਿੱਚ ਪਾਉਣਾ ਹੈ, ਸਿੱਖਾਂ ਨੇ ਇਹਨੂੰ ਮੱਥੇ ਟੇਕਣੇ ਹੈ, ਸਿੱਖਾਂ ਨੇ ਇਹਨੂੰ ਨਮਸਕਾਰ ਕਰਨੀ ਹੈ, ਸਿੱਖਾਂ ਨੇ ਇਸ ਗੁਰਬਾਣੀ ਨੂੰ ਪੜ੍ਹਿਆ ਕਰਨਾ ਹੈ। ਤੇ ਇਸ ਬਾਣੀ ਨੂੰ ਜਦੋਂ ਪੜ੍ਹਿਆ ਕਰਨਗੇ, ਜਦੋਂ ਮੇਰੇ ਲਿਖੇ ਹੋਏ ਦਰ ਦੇ ਵਿੱਚ ਲਿਖੇ ਹੋਏ ਸ਼ਬਦਾਂ ਨੂੰ ਪੜ੍ਹਨਗੇ, ਤੇ ਸਿੱਖਾਂ ਨੇ ਕਿਹਾ ਕਰਨਾ ਇੱਥੇ ਗੁਰੂ ਸਾਹਿਬ ਡਰ ਗਏ ਸੀ। ਉਹਨਾਂ ਦੇ ਅੰਦਰ ਕੀ ਭਾਵਨਾ ਪੈਦਾ ਹੋ, ਕਿਹਦੀ ਅਣਖ ਜਾਗੂ ਉਹਨਾਂ ਦੀ। ਇਸ ਕਰਕੇ ਮੈਂ ਨਾ ਉਹਨਾਂ ਭਗਤਾਂ ਨਾਲ ਧੋਖਾ ਕਰ ਸਕਦਾ, ਨਾ ਉਹਨਾਂ ਗੁਰੂਆਂ ਨਾਲ ਮੈਂ ਧੋਖਾ ਕਰ ਸਕਦਾ ਜਿਨ੍ਹਾਂ ਦੀ ਬਾਣੀ ਮੈਨੂੰ ਦਿੱਤੀ ਹੈ, ਮੈਂ ਨਾ ਉਹਨਾਂ ਭੱਟ ਸਾਹਿਬਾਨਾਂ ਨਾਲ ਮੈਂ ਧੋਖਾ ਕਰ ਸਕਦਾ, ਇਹ ਕਦਾਚਿਤ ਨਹੀਂ ਹੋ ਸਕਦਾ। ਫਿਰ ਮਹਾਰਾਜ ਨੂੰ ਆਖਿਆ ਫਿਰ ਤੁਹਾਨੂੰ ਤਸੀਹੇ ਦਿੱਤੇ ਜਾਣਗੇ, ਤਕਲੀਫਾਂ ਦਿੱਤੀਆਂ ਜਾਣਗੀਆਂ। ਮਹਾਰਾਜ ਕਹਿੰਦੇ ਹਰ ਤਕਲੀਫ ਮੈਂ ਝੱਲਣ ਲਈ ਤਿਆਰ ਹਾਂ। ਫਿਰ ਸਤਿਗੁਰੂ ਗੁਰਦੇਵ ਨੂੰ ਤੱਤੀ ਤਵੀ ਤੇ ਬਿਠਾਇਆ, ਮਾਫ ਕਰਿਓ, ਪਹਿਲਾਂ ਦੇਗ 'ਚ ਉਬਾਲਿਆ, ਫਿਰ ਅਗਲੇ ਦਿਨ ਤੱਤੀ ਤਵੀ ਤੇ ਬਿਠਾਇਆ। ਗੁਰਦਿੱਤੇ ਭੜਪੂੰਜੇ ਨੂੰ ਆਖਿਆ ਆ ਓਏ, ਇਹਨਾਂ ਦੇ ਸਿਰ ਉੱਤੇ ਗਰਮ ਗਰਮ ਰੇਤ ਪਾ। ਆ ਜਿਹੜੇ ਉਬਲਣ ਕਰਕੇ ਸਰੀਰ ਉੱਤੇ ਛਾਲੇ ਬਣ ਗਏ ਸੀ, ਇਹਨਾਂ ਛਾਲਿਆਂ ਉੱਤੇ ਗਰਮ ਗਰਮ ਰੇਤ ਪੈਂਦੀ ਹੈ। ਸਰੀਰ ਭਾਵੇਂ ਤੜਫਦਾ ਹੋਣਾ, ਪਰ ਗੁਰੂ ਅਰਜਨ ਪਾਤਸ਼ਾਹ ਦਾ ਮਨ ਨਹੀਂ ਸੀ ਤੜਫਦਾ। ਮਨ ਬੜਾ ਉਹਨਾਂ ਦਾ ਚੜ੍ਹਦੀ ਕਲਾ ਵਿੱਚ ਸੀ, ਮਨ ਅਡੋਲ ਬੈਠਾ ਹੋਇਆ ਸੀ। ਤੇ ਸਤਿਗੁਰੂ ਕਹਿੰਦੇ ਆ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਆਪਣੇ ਆਪ ਨੂੰ ਕਾਇਮ ਰੱਖਿਆ ਜਾ ਸਕਦਾ ਹੈ। ਤੇਰੀ ਜ਼ਿੰਦਗੀ 'ਚ ਤੇ ਸੱਸ ਹੋਣੀ ਹੈ, ਤੇਰੀ ਜ਼ਿੰਦਗੀ 'ਚ ਤੇਰਾ ਬੌਸ ਮਾਲਕ ਹੋਣਾ ਤੈਨੂੰ ਝਿੜਕਣ ਵਾਲਾ, ਤੇ ਆ ਤੇ ਮੈਨੂੰ ਇੰਨੇ ਜ਼ਿਆਦਾ ਬੰਦੇ ਤਸੀਹੇ ਦੇਣ ਵਾਲੇ ਸੀ ਬਿਨਾਂ ਕਸੂਰ ਤੋਂ। ਜੇ ਮੈਂ ਹਾਲਾਤਾਂ ਵਿੱਚ ਖੁਸ਼ ਰਹਿ ਸਕਦਾ, ਸਿੱਖੋ ਤੁਸੀਂ ਕਿਉਂ ਨਹੀਂ ਰਹਿ ਸਕਦੇ? ਗੱਲ ਇੱਥੋਂ ਸ਼ੁਰੂ ਕੀਤੀ ਸੀ ਨਾ, ਹਾਲਾਤ ਨਹੀਂ ਬਦਲ ਸਕਦੇ ਹੁੰਦੇ, ਪਰ ਆਪਣੇ ਆਪ ਨੂੰ ਕਾਇਮ ਤੇ ਰੱਖ ਹੀ ਸਕਦੇ ਹੁੰਦੇ ਆ। ਇਹ ਤਾਂ ਸਾਡੇ ਹੱਥ ਵੱਸ ਹੁੰਦਾ ਹੈ ਨਾ। ਕਿਸੇ ਦੀ ਜ਼ਿੰਦਗੀ 'ਚ ਸੱਸ ਕਹਿਣ ਵਾਲੀ ਹੋਣੀ, ਕਿਸੇ ਦੀ ਜ਼ਿੰਦਗੀ 'ਚ ਨੂੰਹ ਲੜਨ ਵਾਲੀ ਹੋਣੀ ਹੈ, ਕਿਸੇ ਦੀ ਜ਼ਿੰਦਗੀ 'ਚ ਪੁੱਤ ਹੋਣਾ, ਕਿਸੇ ਦੀ ਜ਼ਿੰਦਗੀ 'ਚ ਪੋਤਾ ਹੋਣਾ, ਕਿਸੇ ਦੀ ਜ਼ਿੰਦਗੀ 'ਚ ਕੋਈ ਹੋਣਾ, ਕਿਸੇ ਦੀ ਜ਼ਿੰਦਗੀ 'ਚ ਕੋਈ ਹੋਣਾ। ਹਰ ਬੰਦੇ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਤੰਗ ਕਰਨ ਵਾਲਾ, ਦੁੱਖ ਦੇਣ ਵਾਲਾ ਹੁੰਦਾ ਹੀ ਹੈ। ਲੱਗਦਾ ਹੁੰਦਾ ਵੀ ਇਹ ਬੰਦਾ ਕਿਉਂ ਆ ਮੇਰੀ ਜ਼ਿੰਦਗੀ 'ਚ। ਤੇ ਮੈਂ ਕਹਿੰਦਾ ਗੁਰੂ ਅਰਜਨ ਪਾਤਸ਼ਾਹ ਦੀ ਜ਼ਿੰਦਗੀ 'ਚ ਤੇ ਕਿੰਨੇ ਆ, ਚੰਦੂ ਹੈ, ਪ੍ਰਿਥੀ ਚੰਦ ਹੈ, ਜਹਾਂਗੀਰ ਹੈ, ਸ਼ੇਖ ਅਹਿਮਦ ਸਰਹੰਦੀ ਹੈ, ਬੀਰਬਲ ਵਰਗੇ ਹੈ, ਬਾਦਸ਼ਾਹ ਕਿੰਨੇ ਮਹਾਰਾਜ ਦੁੱਖ ਦੇਣ ਵਾਲੇ, ਜਿਹੜੇ ਸਾਰੇ ਵੈਰੀ ਬਣੇ ਬੈਠੇ, ਉਹ ਵੀ ਬਿਨਾਂ ਕਸੂਰ ਤੋਂ, ਬਿਨਾਂ ਗੁਨਾਹ ਤੋਂ ਬਣੇ ਬੈਠੇ ਆ। ਤੇ ਇਹ ਇਤਿਹਾਸ ਸਾਨੂੰ ਇਹ ਗੱਲ ਦਰਸਾਉਂਦਾ ਹੈ, ਭਾਈ ਹਾਲਾਤ ਨਹੀਂ ਬਦਲ ਸਕਦੇ ਹੁੰਦੇ ਕਈ ਵਾਰੀ, ਆਪਣੇ ਆਪ ਨੂੰ ਕਾਇਮ ਰੱਖ ਲਈਦਾ ਹੁੰਦਾ ਹੈ। ਉਹ ਦੁੱਖ ਸੁੱਖ ਆਏ ਨੇ ਤੇ ਆਉਂਦੇ ਜਾਂਦੇ ਰਹਿਣਗੇ, ਚਿੱਤ ਨੂੰ ਟਿਕਾਣੇ ਰੱਖੀਏ। ਦੁੱਖ ਸੁੱਖ ਆਏ ਨੇ ਤੇ ਆਉਂਦੇ ਜਾਂਦੇ ਰਹਿਣਗੇ, ਚਿੱਤ ਨੂੰ ਟਿਕਾਣੇ ਰੱਖੀਏ।
ਆਏ ਨੇ ਤੇ ਆਉਂਦੇ ਜਾਂਦੇ ਰਹਿਣਗੇ, ਚਿੱਤ ਨੂੰ ਟਿਕਾਣੇ ਰੱਖੀਏ।
ਪੜ੍ਹਿਆ ਕਰੋ ਭਾਈ।
ਆਏ ਨੇ ਤੇ ਆਉਂਦੇ ਜਾਂਦੇ ਰਹਿਣਗੇ,
ਚਿੱਤ ਨੂੰ ਟਿਕਾਣੇ ਰੱਖੀਏ।
ਆਏ ਨੇ ਤੇ ਆਉਂਦੇ ਜਾਂਦੇ ਰਹਿਣਗੇ, ਚਿੱਤ ਨੂੰ ਟਿਕਾਣੇ ਰੱਖੀਏ। ਦੁੱਖ ਸੁੱਖ ਆਏ ਨੇ ਤੇ ਆਉਂਦੇ ਜਾਂਦੇ ਰਹਿਣਗੇ, ਚਿੱਤ ਨੂੰ ਟਿਕਾਣੇ ਰੱਖੀਏ।
ਹਾਂਜੀ, ਆਪੇ ਹਰ ਇੱਕ ਰੰਗ ਹੈ, ਆਪੇ ਮੋਹ ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਗੁਰੂ ਅਰਜਨ ਪਾਤਸ਼ਾਹ ਨੂੰ ਫਿਰ ਏਦਾਂ ਸ਼ਹੀਦ ਕੀਤਾ ਗਿਆ, ਫਿਰ ਮਹਾਰਾਜ ਨੂੰ ਰਾਵੀ ਚ ਰੋੜ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਤਬਦੀਲੀ ਕੀ ਆਈ? ਇੱਕ ਤਖਤ ਬਣ ਗਿਆ। ਫਿਰ ਫੌਜਾਂ ਰੱਖੀਆਂ ਗਈਆਂ ਗੁਰੂ ਸਾਹਿਬ ਵੱਲੋਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੱਲੋਂ। ਮੈਂ ਕਹਿੰਦਾ ਸ਼ਹਾਦਤ, ਸ਼ਹੀਦ ਹੋਣਾ, ਸ਼ਹੀਦ ਹੋਣ ਵਾਲੇ ਸ਼ਹੀਦ ਹੋ ਜਾਂਦੇ ਹੈ, ਮਰਨ ਵਾਲੇ ਚਲੇ ਜਾਂਦੇ ਹੈ, ਆਪਾ ਕੁਰਬਾਨ ਕਰਨ ਵਾਲੇ ਆਪਾ ਕੁਰਬਾਨ ਕਰ ਜਾਂਦੇ ਹੈ, ਪਰ ਉਸ ਤੋਂ ਬਾਅਦ ਤਬਦੀਲੀ ਵੀ ਤੇ ਆਵੇ, ਕੋਈ ਚੇਂਜ ਵੀ ਤੇ ਆਵੇ। ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਹੋਈ, ਅਕਾਲ ਤਖਤ ਸਿਰਜਿਆ ਗਿਆ। ਮਹਾਰਾਜ ਨੇ ਕਲਗੀ ਲਾਈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਘੋੜੇ ਰੱਖੇ, ਚੰਗੀਆਂ ਜਵਾਨੀਆਂ ਦੀ ਮੰਗ ਕੀਤੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਹਥਿਆਰਾਂ ਦੀ ਡਿਮਾਂਡ ਰੱਖੀ ਤੇ ਫਿਰ ਚਾਰ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਲੜੀਆਂ। ਫਿਰ ਉਸ ਤੋਂ ਬਾਅਦ ਚੰਦੂ ਦਾ ਉਹ ਹਾਲ ਕੀਤਾ ਜਿਹੜਾ ਉਹਨੇ ਕਦੀ ਸੋਚਿਆ ਨਹੀਂ ਹੋਣਾ। ਸਿੱਖਾਂ ਨੇ ਉਹਦੀ ਨੱਕ 'ਚ ਨਕੇਲ ਪਾ ਕੇ ਉਹਨੂੰ ਲਾਹੌਰ ਦੀਆਂ ਗਲੀਆਂ ਵਿੱਚ ਏਦਾਂ ਫਿਰਾਇਆ ਵੀ ਆਉਣ ਵਾਲੇ ਸਮੇਂ ਵਿੱਚ ਕਿਸੇ ਬੇਕਸੂਰ ਬੰਦੇ ਦਾ ਕਤਲ ਕਰਨ ਲਈ ਕੋਈ ਬੰਦਾ ਹਿੰਮਤ ਵੀ ਨਾ ਕਰੇ। ਹੋਰ ਇਹ ਨਹੀਂ ਸੀ ਬਦਲਾ ਲੈਣਾ ਸੀ, ਉਹ ਤੇ ਜ਼ਾਲਮ ਸਨ, ਉਹ ਤੇ ਵਿਰੋਧ ਕਰਨ ਵਾਲੇ ਸੀ, ਉਹ ਤੇ ਵੈਰੀ ਲੋਕ ਬਣੇ ਹੋਏ ਸੀ ਇਨਸਾਨੀਅਤ ਦੇ, ਚੰਗੇ ਲੋਕਾਂ ਦੇ। ਇੱਥੇ ਚੰਗੇ ਇਨਸਾਨ ਦੀ ਕਦਰ ਨਹੀਂ ਸੀ ਕੋਈ ਪੈਂਦੀ। ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਸਿੱਖਾਂ ਨੇ ਉਹਦੀ ਨੱਕ 'ਚ ਨਕੇਲ ਪਾ ਕੇ ਫਿਰ ਗੁਰਦਿੱਤਾ ਭੜਪੂੰਜਾ ਕਮਲਾ ਹੋ ਗਿਆ ਸੀ, ਆਪਣੇ ਆਪ ਨੂੰ ਸਦਾ ਕੋਸਦਾ ਰਹਿੰਦਾ ਸੀ, ਉਹ ਮੈਂ ਕੀ ਗੁਨਾਹ ਕਰ ਬੈਠਾ, ਕਮਲਾ ਹੋ ਗਿਆ। ਤੇ ਜਦੋਂ ਉਹਨੂੰ ਪਤਾ ਲੱਗਾ ਵੀ ਚੰਦੂ ਲਾਹੌਰ ਦੀਆਂ ਗਲੀਆਂ 'ਚ ਫੇਰਿਆ ਜਾ ਰਿਹਾ, ਉਹਨੂੰ ਗੇੜੇ ਕਢਾਏ ਜਾ ਰਹੇ ਏਦਾਂ ਜਿਵੇਂ ਨੱਕ 'ਚ ਨਕੇਲ ਪਾ ਕੇ, ਫਿਰ ਗੁਰਦਿੱਤਾ ਭੜਪੂੰਜਾ ਆਇਆ, ਉਹਨੇ ਫਿਰ ਆਪਣੇ ਜਿਹੜੇ ਕੜਛੇ ਨਾਲ ਮਹਾਰਾਜ ਦੇ ਸਿਰ 'ਚ ਰੇਤ ਪਾਈ ਸੀ, ਉਸੇ ਕੜਛੇ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਚੰਦੂ ਨੂੰ। ਇਹ ਜ਼ੋਰ ਨਾਲ ਉਹਦੇ ਸਿਰ 'ਚ ਕੜਛਾ ਮਾਰਿਆ, ਕੰਨਾਂ 'ਚ ਖੂਨ ਵਗਦਾ, ਨੱਕ 'ਚ ਖੂਨ ਵਗਦਾ, ਬਹੁਤ ਬੁਰੀ ਮੌਤ ਤੇ ਚੰਦੂ ਮਰਿਆ। ਤੇ ਜਿਹੜਾ ਗੁਰਦਿੱਤਾ ਭੜਪੂੰਜਾ ਮਹਾਰਾਜ ਦੇ ਸਿਰ 'ਚ ਰੇਤ ਪਾਉਣ ਵਾਲਾ ਸੀ, ਉਹ ਵੀ ਫਿਰ ਕਮਲਾ ਹੋ ਕੇ ਉਹ ਵੀ ਮਰ ਗਿਆ ਸੀ।
ਸੋ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਵੱਡੀਆਂ ਰਹਿਮਤਾਂ ਕੀਤੀਆਂ, ਅਕਾਲ ਬੁੰਗਾ ਬਣਾਇਆ, ਕਲਗੀਆਂ ਲਾਈਆਂ, ਕਹਿਣ ਲੱਗੇ ਉਹ ਬਾਦਸ਼ਾਹ ਤੂੰ ਬਾਦਸ਼ਾਹ ਨਹੀਂ, ਅਸੀਂ ਵੀ ਬਾਦਸ਼ਾਹ ਹਾਂ। ਤੂੰ ਇਕੱਲਾ ਨਹੀਂ ਘੋੜੇ ਰੱਖ ਸਕਦਾ, ਅਸੀਂ ਵੀ ਘੋੜੇ ਰੱਖਾਂਗੇ। ਇੱਕ ਬਰਾਬਰ ਕਹਿ ਲਓ, ਜਿਵੇਂ ਝੰਡਾ ਆਪਣਾ ਨਿਸ਼ਾਨ ਝੁਲਾਤਾ ਮਹਾਰਾਜ ਨੇ, ਸਾਡਾ ਆਪਣਾ ਨਿਸ਼ਾਨ ਹੋਏਗਾ, ਸਾਡਾ ਆਪਣਾ ਨਿਸ਼ਾਨ ਸਾਹਿਬ ਚੱਲੇਗਾ। ਫਿਰ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਮੈਂ ਗੱਲਾਂ ਤਿੰਨ ਤੁਹਾਡੇ ਨਾਲ ਸ਼ੁਰੂ ਕੀਤੀਆਂ ਸਨ। ਹਾਲਾਤ ਨਹੀਂ ਬਦਲ ਸਕਦੇ, ਅਸੀਂ ਆਪਣੇ ਆਪ ਨੂੰ ਕਾਇਮ ਰੱਖ ਸਕਦੇ, ਜਿਵੇਂ ਗੁਰੂ ਅਰਜਨ ਪਾਤਸ਼ਾਹ ਨੇ ਰੱਖਿਆ। ਉਸ ਤੋਂ ਬਾਅਦ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਦੇ ਕਿੰਨੇ ਕਾਰਨ ਬਣੇ। ਕੇਵਲ ਇਹ ਨਹੀਂ ਸੀ ਵੀ ਚੰਦੂ ਦੀ ਲੜਕੀ ਦਾ ਰਿਸ਼ਤਾ ਮੋੜਦਾ ਤੇ ਮਹਾਰਾਜ ਦੀ ਸ਼ਹਾਦਤ, ਇਹ ਤੇ ਕਾਰਨ ਹੀ ਕੋਈ ਬਹੁਤ ਛੋਟਾ ਕਾਰਨ। ਸਭ ਤੋਂ ਵੱਡਾ ਕਾਰਨ ਸੀ ਗੁਰੂ ਗ੍ਰੰਥ ਸਾਹਿਬ। ਤੇ ਯਾਦ ਰੱਖੋ, ਇਹ ਗੁਰੂ ਗ੍ਰੰਥ ਸਾਹਿਬ ਸਾਨੂੰ ਬੜੀਆਂ, ਮੈਂ ਕਹਿੰਦਾ ਮਹਿੰਗੀਆਂ, ਕਹਿ ਲਓ ਜਿਵੇਂ ਵੀ ਮਹਿੰਗੇ ਭਾਅ ਮਿਲਿਆ ਹੋਇਆ ਗੁਰੂ ਗ੍ਰੰਥ ਸਾਹਿਬ ਸਾਨੂੰ। ਇਹਦੀ ਕੀਮਤ ਗੁਰੂ ਅਰਜਨ ਪਾਤਸ਼ਾਹ ਨੇ ਤਾਰੀ ਹੈ। ਤੇ ਮੇਰੀ ਹੱਥ ਜੋੜ ਕੇ ਅਰਜ਼ ਹੈ, ਇਹਦੀ ਕਦਰ ਕਰੋ। ਕਦਰ ਇਹਨਾਂ ਦੀ ਇਹ ਹੈ ਵੀ ਇਹਨਾਂ ਨੂੰ ਪੜ੍ਹਿਆ ਕਰੋ ਭਾਈ, ਤੁਸੀਂ ਨਹੀਂ ਪੜ੍ਹ ਸਕਦੇ ਸੁਣ ਤੇ ਲਿਆ ਕਰੋ। 10 ਮਿੰਟ 15 ਮਿੰਟ ਜਪਜੀ ਸਾਹਿਬ ਬੈਠ ਕੇ ਸੁਣੋ, ਨਿਤਨੇਮ ਸੁਣੋ, ਘਰ ਵਿੱਚ ਸਹਿਜ ਪਾਠ ਇਹਦਾ ਟੇਪ ਵਿੱਚ ਲਾ ਲਓ, ਅੱਖਾਂ ਬੰਦ ਕਰਕੇ ਸੁਣੋ ਸਹਿਜ ਪਾਠ, ਗੁਰਬਾਣੀ ਨੂੰ ਸੁਣੋ। ਤੇ ਜੇ ਅਸੀਂ ਸੁਣਨਾ ਸ਼ੁਰੂ ਕਰਾਂਗੇ ਫਿਰ ਸਮਝ ਵੀ ਲੱਗਣ ਲੱਗ ਜਾਣੀ ਹੈ। ਜਦੋਂ ਸਮਝ ਲੱਗਣ ਲੱਗਣੀ ਹੈ ਫਿਰ ਹੌਲੀ ਹੌਲੀ ਜ਼ਿੰਦਗੀ 'ਚ ਵੀ ਕਮਾਉਣ ਵਾਲੇ ਪਾਸੇ ਤੁਰ ਪਾਂਗੇ। ਸੋ ਧੰਨਵਾਦ ਸਾਰੇ ਵੀਰਾਂ ਭੈਣਾਂ ਭਰਾਵਾਂ ਸੰਗਤਾਂ ਦਾ। ਸੋ ਆਓ ਅਗਲਾ ਸਮਾਂ ਜਥੇ ਦਾ ਹੈ, ਬੜੇ ਪਿਆਰ ਨਾਲ ਆਪਾਂ ਸਾਰਿਆਂ ਨੇ ਬੈਠ ਕੇ ਲਾਹਾ ਪ੍ਰਾਪਤ ਕਰਨਾ ਹੈ ਤੇ ਵਿਚਾਰ ਕਰਦੇ ਹਾਂ, ਗੁਰ ਇਤਿਹਾਸ ਦੀ ਸਾਂਝ ਪਾਉਂਦੇ ਹਾਂ, ਗੁਰਬਾਣੀ ਦੀ ਸਾਂਝ ਪਾਉਂਦੇ ਹਾਂ, ਅਨੇਕਾਂ ਭੁੱਲਾਂ ਹੋ ਜਾਂਦੀਆਂ, ਅਣਜਾਣ ਦੇ ਬੱਚੇ ਜਾਣ ਕੇ ਬਖਸ਼ ਲੈਣਾ। ਉਹਨਾਂ ਤਮਾਮ ਭੁੱਲਾਂ ਦੀ ਖਿਮਾ ਇੱਥੋਂ ਦੇ ਸੇਵਾਦਾਰ ਬਾਬਾ ਗੁਰਜੰਟ ਸਿੰਘ ਜੀ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਬੜੇ ਪਿਆਰ ਨਾਲ ਨਿਵਾਜਦੇ ਹੈ। ਜਦੋਂ ਵੀ ਇੱਥੇ ਸਮਾਗਮ ਹੁੰਦਾ ਤੇ ਜ਼ਰੂਰ ਸੱਦਾ ਪੱਤਰ ਭੇਜਦੇ ਹੈ, ਜ਼ਰੂਰ ਸੁਨੇਹਾ ਲਾਉਂਦੇ ਹੈ ਤੇ ਆਪਾਂ ਫਿਰ ਕੁਝ ਸਮਾਂ ਬੈਠ ਕੇ ਹਾਜ਼ਰੀ ਭਰਦੇ ਹੈ। ਮੈਨੂੰ ਕਹਿੰਦੇ ਸੀ 9 ਵਜੇ ਸਮਾਂ ਤੁਹਾਡਾ, ਮੈਂ ਕਿਹਾ ਨਹੀਂ, ਮੈਨੂੰ ਪਹਿਲਾਂ ਸਮਾਂ ਦੇ ਦਿਓ। ਕੱਲ੍ਹ ਵੀ ਸਮਾਗਮ, ਕੱਲ੍ਹ ਵੀ ਦੋ ਸਮਾਗਮ ਸੀ, ਅੱਜ ਵੀ ਇੱਥੇ ਹਾਜ਼ਰੀ ਭਰ ਰਹੇ ਹਾਂ। ਦਿਨੇ ਵੀ ਅੱਜ ਗੁਰਦੁਆਰਾ ਪਰਮੇਸ਼ਰ ਦੁਆਰ ਸਾਹਿਬ ਉੱਥੇ ਵੀ ਸਮਾਗਮ ਸੀ, ਫਿਰ ਕੱਲ੍ਹ ਨੂੰ ਫਿਰ ਸਮਾਗਮ ਹੈ ਗੜ੍ਹਸ਼ੰਕਰ ਦੇ ਨੇੜੇ। ਤਾਂ ਆਪ ਸੰਗਤਾਂ ਦੇ ਪਿਆਰ ਸਤਿਕਾਰ ਦਾ ਸਦਕਾ ਜਿੱਥੇ ਵੀ ਸੰਗਤ ਪਿਆਰ ਕਰਦੀ ਹੈ, ਆਵਾਜ਼ ਮਾਰਦੀ ਹੈ, ਸਤਿਗੁਰੂ ਦੇ ਬਚਨਾਂ ਦੀ ਗੱਲ ਕਰਦੇ ਹੈ। ਕੋਸ਼ਿਸ਼ ਕਰੀਦੀ ਵੀ ਕੋਈ ਬੰਦਾ ਅੰਮ੍ਰਿਤ ਛਕੇ, ਬਾਣੀ ਨਾਲ ਜੁੜੇ, ਸਤਿਗੁਰਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਣਾ ਜੀਵਨ ਸਵਾਰੇ। ਸਭ ਤੋਂ ਵੱਡੀ ਗੱਲ ਇਹ ਵੀ ਸਾਡਾ ਆਪਣਾ ਆਪਾ ਸਵਰਨਾ ਚਾਹੀਦਾ। ਗੁਰੂ ਸਾਹਿਬ ਦੇ ਕਮਾਲ ਹੀ ਉਹਨਾਂ ਵਿੱਚ ਤੇ ਕਮੀ ਕੋਈ ਨਹੀਂ, ਸਾਡੇ 'ਚ ਘਾਟਾਂ ਨੇ, ਅਸੀਂ ਆਪਣੀਆਂ ਘਾਟਾਂ ਘੂਟਾਂ ਦੂਰ ਕਰੀਏ, ਗੁਰੂ ਜੀ ਦੇ ਪਿਆਰੇ ਪਿਆਰੇ ਗੁਰਸਿੱਖ ਬਣੀਏ। ਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਕਹਿਣ, ਆਓ ਮੇਰਾ ਅਜੀਤ ਸਿੰਘ ਤੁਰਿਆ ਆਉਂਦਾ, ਆਓ ਮੇਰਾ ਜੋਰਾਵਰ ਸਿੰਘ ਆ ਰਿਹਾ, ਆਓ ਮੇਰਾ ਫਤਿਹ ਸਿੰਘ ਤੁਰਿਆ ਆਉਂਦਾ। ਮਹਾਰਾਜ ਨੂੰ ਸਾਡੇ ਵਿੱਚੋਂ ਆਪਣੇ ਬੱਚੇ ਨਜ਼ਰ ਆਉਣ। ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਖਿਆ ਸੀ, ਇਹਨੇ ਪੁੱਤਰਨ ਕੇ ਸੀਸ ਪਰ ਵਾਰ ਦੀਏ, ਸੁਧ ਚਾਰ, ਚਾਰ ਹੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਆਓ ਅੰਮ੍ਰਿਤ ਛਕੀਏ, ਦਾੜ੍ਹੀ ਕੇਸ ਰੱਖੀਏ, ਸੋਹਣੇ ਗੁਰੂ ਜੀ ਦੇ ਸਿੱਖ ਬਣੀਏ। ਮਨ ਸੋਹਣੇ ਹੋਣ ਸਾਡੇ, ਸਾਡੇ ਅੰਦਰੋਂ ਵੈਰ ਈਰਖਾ ਨਫ਼ਰਤ ਦੀਆਂ ਜਿਹੜੀਆਂ ਦੀਵਾਰਾਂ ਖੜੀਆਂ ਹੋ ਚੁੱਕੀਆਂ ਉਹ ਸਾਡੀਆਂ ਮਿਟਣ। ਅਸੀਂ ਆਂਢੀਆਂ ਗੁਆਂਢੀਆਂ ਨਾਲ ਸਭ ਨੂੰ ਇਹ ਕਹਿ ਸਕੀਏ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਆਓ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ, ਆਉਣ ਵਾਲੇ ਜਥੇ ਨੂੰ ਜੀ ਆਇਆਂ। ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ Bhai Surinder Singh ਜੀ ਪਰਮੇਸ਼ਰ ਦੁਆਰ ਤੋਂ ਜਥਾ, ਜਿਨ੍ਹਾਂ ਨੇ ਬੜੇ ਹੀ ਪ੍ਰੇਮ ਤੇ ਸਤਿਕਾਰ ਦੇ ਨਾਲ ਬਾਣੀ ਦੇ ਨਾਲ ਗੁਰੂ ਇਤਿਹਾਸ ਦੇ ਨਾਲ ਜੁੜਨਾ ਕੀਤਾ ਹੈ। ਬਾਬਾ ਜੀ ਨੂੰ ਜਦੋਂ ਬੇਨਤੀ ਕਰਦੇ ਹਾਂ, ਚਾਹੇ ਬੇਨਤੀ ਫੋਨ ਤੇ ਹੋਵੇ, ਉਹ ਵੀ ਪ੍ਰਵਾਨ ਕਰ ਲੈਂਦੇ ਨੇ, ਸਮਾਂ ਜ਼ਰੂਰ ਦਿੰਦੇ ਨੇ, ਸਮਾਗਮ ਦੇ ਅੰਦਰ ਹਾਜ਼ਰੀ ਲਗਾਉਂਦੇ ਨੇ। ਧੰਨਵਾਦ ਹੈ ਇਹਨਾਂ ਦਾ, ਸਮੂਹ ਸੰਗਤ ਦਾ ਧੰਨਵਾਦ ਹੈ। ਹੁਣ ਬਾਬਾ ਜੀ ਦਾ ਜੋ ਗੁਰੂ ਘਰ ਵੱਲੋਂ ਸਤਿਕਾਰ ਸਰਪਾਉ ਦੀ ਬਖਸ਼ਿਸ਼ ਹੋਵੇਗੀ। ਬਾਬਾ ਜੀ ਨੂੰ ਬੇਨਤੀ ਹੈ ਸਰਪਾਉ ਲੈਣ ਦੀ ਕਿਰਪਾਲਤਾ ਕਰਨ।